ਬ੍ਰੇਕ ਤੋਂ ਬਾਅਦ ਸਵਾਗਤ ਹੈ ਸਾਰੀ ਦਰਸ਼ਕਾਂ ਦਾ। ਖਬਰਾਂ ਦੇ ਸਿਲਸਿਲੇ ਨੂੰ ਅੱਗੇ ਤੋਰਦੇ ਹਾਂ। Punjab ਦੇ ਵਿੱਚ ਅੱਜ ਹੜਤਾਲ ਤੇ ਰਹਿਣਗੇ ਇੱਕ ਸੌ ਅੱਠ ਐਂਬੂਲੈਂਸ ਚਾਲਕ। ਫਿਲੌਰ ਦੇ ਵਿੱਚ ਲਾਡੋਵਾਲ ਟੋਲ ਪਲਾਜ਼ਾ ਤੇ ਧਰਨਾ ਲਾਉਣ ਦੀ ਤਿਆਰੀ ਹੈ, ਤਾਂ ਸੂਬੇ ਭਰ ਤੋਂ ਇੱਕ ਸੌ ਅੱਠ ਐਂਬੂਲੈਂਸ ਚਾਲਕ ਧਰਨੇ ਵਾਲੀ ਥਾਂ ਤੇ ਇਕੱਠੇ ਹੋ ਰਹੇ ਨੇ। ਦੱਸਦੇ ਕਿ ਇੱਕ ਸੌ ਅੱਠ ਐਂਬੂਲੈਂਸ ਚਾਲਕਾਂ ਨੇ ਸਰਕਾਰ ਨੂੰ ਜਿੱਥੇ ਕਿ ਬਹੱਤਰ ਘੰਟਿਆਂ ਦਾ ਅਲਟੀਮੇਟਮ ਦਿੱਤਾ ਸੀ, ਤਾਂ ਅਲਟੀਮੇਟਮ ਦੇ ਬਾਵਜੂਦ ਵੀ ਸਰਕਾਰ ਨੇ ਮੰਗਾਂ ਦੇ ਵੱਲ ਕੋਈ ਧਿਆਨ ਨਹੀਂ ਦਿੱਤਾ, ਸੋ ਉਹਨਾਂ ਦੇ ਕਹਿਣਾ ਹੈ। ਸੋ ਇਸੇ ਦੇ ਚਲਦੇ ਤੇ ਅੱਜ ਇਹ ਪੂਰੀ ਤਸਵੀਰ ਦੇਖਣ ਨੂੰ ਮਿਲੇਗੀ, ਉਹ ਸੂਬੇ ਭਰ ਤੋਂ ਧਰਨੇ ਵਾਲੀ ਥਾਂ ਤੇ ਜੋ ਨੇ ਇਕੱਠੇ ਹੋ ਰਹੇ ਨੇ। ਸੋ ਫਿਲੌਰ ਦੇ ਵਿੱਚ ਲਾਡੋਵਾਲ ਟੋਲ ਪਲਾਜ਼ਾ ਤੇ ਧਰਨਾ ਲਾਉਣ ਦੀ ਪੂਰੀ ਤਿਆਰੀ ਵਿੱਢ ਲਈ ਗਈ ਹੈ। ਇੱਕ ਪਾਸੇ ਕੜਾਕੇ ਦੀ ਠੰਡ ਪੈ ਰਹੀ ਹੈ, ਪਰ ਦੂਜੇ ਪਾਸੇ ਐਂਬੂਲੈਂਸ ਚਾਲਕ ਜੋ ਨੇ ਉਹ ਪਹੁੰਚਣਗੇ। ਸੋ Punjab ਭਰ ਦੇ ਵਿੱਚ ਅੱਜ ਹੜਤਾਲ ਤੇ ਰਹਿਣਗੇ ਇੱਕ ਸੌ ਅੱਠ ਐਂਬੂਲੈਂਸ ਚਾਲਕ। ਹਾਲਾਂਕਿ ਇਸ ਦੇ ਚਲਦੇ ਲਾਜ਼ਮੀ ਤੌਰ ਤੇ ਕਈਆਂ ਨੂੰ ਪਰੇਸ਼ਾਨੀ ਹੋ ਸਕਦੀ ਹੈ।
ਅਹ ਜਿਵੇਂ ਅਸੀਂ ਬਾਰਾਂ ਤਰੀਕ ਨੂੰ ਇੱਕ ਕਾਲ ਦਿੱਤੀ ਸੀ ਅਹ ਬੰਦ ਦੀ ਇੱਕ ਸੌ ਅੱਠ ਦੇ ਸੰਬੰਧੀ ਐਂਬੂਲੈਂਸਾਂ, ਸਰਕਾਰ ਨੂੰ ਅਸੀਂ ਬਹੱਤਰ ਘੰਟੇ ਦਾ ਅਲਟੀਮੇਟਮ ਦਿੱਤਾ ਸੀ ਕਿ ਉਹ ਪ੍ਰਾਈਵੇਟ ਕੰਪਨੀ ਨਾਲ ਕੰਟਰੈਕਟ ਜਿਹੜੇ ਆ ਕੈਂਸਲ ਕਰਕੇ ਅਹ ਸਰਕਾਰ ਆਪਣੇ ਹੱਥਾਂ ਦੇ ਵਿੱਚ ਲਵੇ। ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਤੇ ਜਿਵੇਂ ਅਸੀਂ ਕਿਹਾ ਸੀ ਕਿ ਬਾਰਾਂ ਤਰੀਕ ਨੂੰ ਅਸੀਂ ਰੋਡ ਜਾਮ ਕਰਾਂਗੇ, ਉਸ ਦੀ ਤਿਆਰੀ ਹੋ ਚੁੱਕੀ ਆ। ਅ, ਲਾਡੋ ਵਾਲੀ ਟੋਲ ਪਲਾਜ਼ੇ ਤੇ ਸਾਰੀਆਂ ਐਂਬੂਲੈਂਸਾਂ ਆ ਰਹੀਆਂ। ਸਾਰੇ ਨੌਜਵਾਨ ਜਿੰਨੇ ਵੀ ਵਰਕਰ ਆ ਇੱਕ ਸੌ ਅੱਠ ਦੇ, ਸਾਰੇ ਆ ਚੁੱਕੇ ਆ ਤੇ ਕੋਈ ਦੋ ਢਾਈ ਸੌ ਕਰੀਬ ਦੇ ਜਿਹੜੀ ਐਂਬੂਲੈਂਸ ਆ ਚੁੱਕੀ ਆ, ਬਾਕੀ ਸਾਰੇ ਰਸਤੇ 'ਚ ਹੀ ਆ। ਦੋ ਢਾਈ ਸੌ ਗੱਡੀ ਪਹੁੰਚਣ 'ਚ ਕਾਮਯਾਬ ਹੋਈ ਹੈ ਇੱਕ ਸੌ ਅੱਠ। ਅਹ ਤੁਸੀਂ ਦੂਰ ਦੂਰ ਤੱਕ ਵੇਖ ਸਕਦੇ ਹੋ ਕਿ ਗੱਡੀਆਂ ਹੀ ਗੱਡੀਆਂ ਖਲੋਤੀਆਂ, ਇੱਕ ਸੌ ਅੱਠ ਸਾਰੀ ਇੱਥੇ ਪਹੁੰਚ ਚੁੱਕੀ ਆ। ਤੇ ਜਿਵੇਂ ਮੈਂ ਕਿਹਾ ਸੀ ਕਿ ਅੱਜ ਇੱਕ ਸੌ ਅੱਠ ਤੇ ਕੋਈ ਉਮੀਦ ਨਾ ਰੱਖਿਓ, ਅਗਰ ਕੋਈ ਬਿਮਾਰ ਹੁੰਦਾ ਤੇ ਆਪਣਾ ਬੰਦੋਬਸਤ ਕਰਕੇ ਅਹ, ਜਾਇਓ, ਕਿਉਂਕਿ ਇੱਕ ਸੌ ਅੱਠ ਨਹੀਂ ਜੇ ਆਉਣੀ ਅੱਜ। ਮੇਰੀ ਅਪੀਲ ਆ ਕਿ ਇੱਕ ਸੌ ਅੱਠ ਤੇ ਜਿਹੜਾ ਵਾ ਕਈ ਵਾਰ ਹੁੰਦਾ ਬੰਦੇ ਨੂੰ ਵਿਸ਼ਵਾਸ ਕਿ ਇੱਕ ਸੌ ਅੱਠ ਆ ਰਹੀ ਆ, ਜਿਹੜੀ ਕਿ ਇੱਕ ਇੱਕ ਸੌ ਅੱਠ ਬੜੀ ਵੱਡੀ ਭੂਮਿਕਾ ਨਿਭਾ ਰਹੀ ਆ ਆਪਣੀ ਜ਼ਿੰਦਗੀ ਦੇ ਵਿੱਚ।